بہت ماڑی گل ہوئی ہوں اچھا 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 کن چیز ਅੱਛਾ ਹੂੰ ਹੂੰ ਕਰਦੀ ਗੱਲ ਚੁੱਪ ਕਰਕੇ ਗੱਲ ਕਰ ਚੁੱਪ ਕਰਕੇ ਕਿੰਨੇ ਮਿੰਟ ਹੋ ਗਏ ਕਿੰਨੇ ਮਿੰਟ ਹੋ ਗਏ ਕਰੋਗੇ ਕਦੋਂਗੇ ਹਾਂਜੀ ਇੱਥੋਂ ਕਿੱਥੇ ਗਿਆ ਇਥੋਂ ਚੰਡੀਗੜ੍ਹ ਦਾ ਏਜੰਟ ਸੀ ਜਿਹਨੇ ਮੈਨੂੰ ਪਹਿਲਾਂ ਆਪ ਨਾਲ ਹੋਈ ਯੋਜਨਾ ਹਾਂ ਗਿਆਨਾ ਪਹੁੰਚ ਗਿਆ ਪਹਿਲਾਂ ਅੱਛਾ ਗਿਆਨਾ ਦਾ ਗੁਰੂ ਨਾਲ ਚੰਡੀਗੜ੍ਹ ਵਾਲੇ ਏਜੰਟਾਂ ਨਾਲ ਗੱਲ ਕੀਤੀ ਉਹਨਾਂ ਬੜਾ ਵਧੀਆ ਪਹੁੰਚ ਗਿਆਨਾ ਦਾ ਕਿ ਪਹੁੰਚਾ ਗਿਆ ਉਹਨਾਂ ਨੂੰ ਪੇਮੈਂਟ ਬਾਝ ਲਈ ਉਹ ਇੱਥੇ ਪਹੁੰਚ ਗਿਆ ਇਹਨੇ ਜਦੋਂ ਕਰ ਲਿਆ ਵੀ ਹਾਂ ਹਾਂ ਕਲੀਅਰ ਹੋ ਗਿਆ ਹਾਂ ਹਾਂ ਫਿਰ ਉਹਨਾਂ ਨੇ ਪੇਮੈਂਟ ਆਪਣੀ 16 ਲੱਖ ਰੁਪਏ ਉਹਨਾਂ ਨੂੰ ਅੱਛਾ ਉਸ ਤੋਂ ਬਾਅਦ ਕੋਈ ਨਹੀਂ ਆਪਣੇ ਸਾਨੂੰ ਨਹੀਂ ਪਤਾ ਵੀ ਏਜੰਟ ਕਿੱਥੋਂ ਦਾ ਹੈ ਕਿਸ ਤੋਂ ਨੇ ਉਹ ਹੁਣ ਪਤਾ ਲੱਗਾ ਵਾ ਵੀ ਜੋ ਡੈਡੂ ਇੱਕ ਮਗਰੋਂ ਫਿਰ ਮੈਂ ਪਾ ਲਿਆ ਉਹ ਪਾਕਿਸਤਾਨ ਦਾ ਏਜੰਟ ਹੈ। ਉਸ ਤੋਂ ਦਾ? ਹਾਂਜੀ। ਅੱਛਾ। ਕੀ ਕੋਈ ਮਰ ਗਿਆ ਬੇਟਾ ਡਾਊਨ ਏਜੰਟ ਦੇ? ਉਦੋਂ ਹੀ ਇਹਨੂੰ ਕਿਦੇ ਮੁੰਡੇ ਮੜੇ ਨੇ ਜਾਂ ਦੂਰ ਤੋਂ ਜਿਹੜੇ ਉਹਨਾਂ ਕੋਲੋਂ ਨੰਬਰ-ਨੰਬਰ ਮਿਲਿਆ। ਹਾਂ। ਕੀ ਮੈਂਡ ਸਾਰੀ ਹੋ ਗਈ ਹੋਰ? ਹਾਂਜੀ। ਅੱਛਾ। ਇਹ ਪੇਮੈਂਟ ਉੱਥੇ ਨੇ ਆਪ ਹੀ ਕੀਤੀ? ਹਾਂਜੀ। ਅੱਛਾ। ਕੀ ਉਹਦੇ ਪਹਿਲਾਂ ਤਾਂ ਉਹਨੇ ਇਹ ਹੋਇਆ ਕਿ ਉਹ ਮੈਂ ਬਾਈਅਰ ਲੈ ਕੇ ਜਾਂਦਾ ਹੂੰ ਹੂੰ ਉਹਨੇ ਜੰਗ ਲਾ ਦਿੱਤਾ ਪਹਿਲੇ ਤਾਂ ਦੇ ਨੋਂ ਉੱਡ ਕੇ ਜਾ ਆਜੋ ਅੱਛਾ ਅੱਛਾ ਫੋਟੋ ਆ ਬਾਈਆਂ ਦਾ ਦੇ ਪਹਿਲਾਂ ਦੇ ਨੋਂ ਵੀ ਉੱਡ ਕੇ ਬੜਾ ਔਕਾ ਜਾਂਦੇ ਹੂੰ ਹੂੰ ਲੱਗੇ ਜਾ ਕੇ ਉੜ ਕੇ ਕੱਲ ਟੈਗ ਹੋ ਗਿਆ ਸਰ ਕੱਲ ਪਰसों ਮੇਰੇ ਵੀ ਰਿਕਾਰਡਿੰਗ ਪਾਈ ਆ ਪਈ ਅਹੀਂ ਜਾਇਦ ਲੱਗੋ ਵੀ ਗੱਡੀਆਂ ਦੇ ਜਿਆਦਾ ਵਾ ਹੂੰ ਸਾਨੂੰ ਅਹੀਂ ਨਾ ਕਰੀਏ ਜਾਂ ਅੱਜ ਸ਼ਾਮ ਨੂੰ ਕਰਤੀ ਹੂੰ ਹੂੰ ਉਹ ਤੇ ਮੈਂ ਇਹ ਨਹੀਂ ਕਿ ਨਵੇਂ ਮੈਸੇਜ ਹਰਦੀ ਦੇ ਉੱਪਰ ਹ ਅੱਛਾ ਪਹਿਲਾਂ ਇਹ ਮੁੰਡਿਆਂ ਦੇ ਦੂਜੇ ਨੇ ਆਜੰਤਾ ਦੇ ਬੰਦੇ ਸੀਗੇ ਕੋਈ ਹੋਰ ਆਂਦੇ ਰਾਤ ਅਸੀਂ ਕੱਟੀ ਉਹ ਮੁੰਡੇ ਨੇ ਦੋ ਚਾਮ ਨੇ ਹਾਂ ਤੇ ਅਸੀਂ ਰਾਤ ਇੱਕੋ ਹੋਟਲ ਤੇ ਰਹਿ ਗਏ ਸੀ ਕਿਉਂਕਿ ਉਹ ਨਹੀਂ ਕੱਠੇ ਆ ਜਾਨੇ ਹੂੰ ਉਹਨੇ ਫੋਨ ਕੀਤਾ ਵੀ ਬੜੀ ਵਧੀਆ ਹੀ ਗੱਡੀ ਚ ਤੇ ਤੰਜੀ ਮੰਜ਼ਿਲ ਦੇ ਹੋਟਲ ਦੇ ਰਹਿੰਦੇ ਆ ਜਿੱਥੇ ਉਤਰੇ ਆ ਵੀ ਆਪਣੀ ਕਿੱਟ ਪਾ ਕੇ ਮੁੱਢੇ ਦੇ ਬੜਾ ਵਧੀਆ ਉਤਰੇ ਆ ਹੂੰ ਜੋ ਕਹਿੰਦੇ ਗੱਡੀ ਚ ਬੈਠੇ ਆ ਜਾ ਕੇ ਵੀ ਗੱਦੀ ਵੀ ਏਸੀ ਵਾਲੀ ਗੱਦੀ ਸੀ ਵੀ ਇਹ ਨਹੀਂ ਵੀ ਦਜੀ ਆ ਉਹਦੇ ਵਿੱਚ ਅੰਦਰ ਵੀ ਜਾ ਕੇ ਬੈਠੇ ਸੀ ਹਲੇ ਗੱਦੀ 스타ਟ ਨਹੀਂ ਗੱਦੀ ਬੰਦੀ ਕਹਿੰਦਾ ਕਿੰਦਾ ਮੇਰਾ ਸਾਹ ਘੁੱਟਦਾ ਸਾਹ ਘੁੱਟਦਾ ਕਹਿੰਦਾ ਇੰਨੀ ਗੱਲ ਆਖੀ ਆ ਵੀ ਸਾਹ ਘੁੱਟਦਾ ਕਹਿੰਦਾ ਹੈਗਾ ਚਲ ਕੋਈ ਨਹੀਂ ਸ਼ੀਸ਼ੀ ਆਲਾ ਇੱਧਰ ਸ਼ਰਤ ਹੋ ਜਾਂਦੀ ਸੀ ਸਾਹ ਘੁੱਟਿਆ ਕਹਿੰਦਾ ਨਹੀਂ ਮੇਰੇ ਸਾਰੀ ਪ੍ਰੋਬਲਮ ਜਾ ਰਹੀ ਜੀ ਇਹਨਾਂ ਗੱਦੀ ਖੋਲ ਕੇ ਉਸੇ ਵੇਲੇ ਬਾਹਰ ਕੱਢ ਲਿਆ ਸੀ ਆ ਗਿਆ ਡੌਂਕਰ ਕਹਿੰਦਾ ਵੀ ਚੱਲੀ ਹੈ ਕਹਿੰਦਾ ਹੈਗਾ ਵੀ ਇਹ ਨਹੀਂ ਜਾਣਾ ਕਹਿੰਦਾ ਇਹਨੂੰ ਪ੍ਰੋਬਲਮ ਹੈ ਇਹਨੂੰ ਹਸਪੀਟਲ ਭੇਜ ਦਿੰਨੇ ਆ ਚਲੋ ਕੋਈ ਬਾਤੀ ਕਰ ਹੂੰ ਕਹਿੰਦਾ ਸੀ ਅੜ ਗਿਆ ਵੀ ਨਹੀਂ ਇਹ ਨਹੀਂ ਜਾਣਾ ਵੀ ਪਹਿਲਾਂ ਇਨ ਹਸਪਤਾਲ ਪਹੁੰਚਾ ਕੇ ਫੇਰ ਅਹੀ ਗੱਲ ਕਹਿੰਦਾ ਮੁੜ ਕੇ ਫਿਰ ਉਹਨਾਂ ਨੇ ਗੱਲੀ ਮਗਾਈ ਉਸੇ ਟਾਈਮ ਹਸਪਤਲ ਲੈ ਕੇ ਗਏ ਕਹਿੰਦੇ ਵੀ ਇਹਨੇ ਪਾਣੀ ਹੀ ਪਿਆ ਵਾ ਜੋ ਪਾਣੀ ਪਿਆ ਗੋਲੀ ਇਹ ਕ ਦਿੱਤੀ ਆ ਤੇ ਉੱਥੇ ਕਹਿੰਦਾ ਵੀ ਇਹਨਾਂ ਨੂੰ ਟਾਇਲਟ ਆ ਗਈ ਆ ਰੋਡ ਤੇ ਕਹਿੰਦਾ ਉੱਥੇ ਹੀ ਬਿਠਾ ਗਿਆ ਦਵਾਈ ਆ 5 ਮਿੰਟ ਨੇ ਕਹਿੰਦਾ ਲੱਗੀਆਂ ਹਸਪਤਲ ਤੱਕ ਪਹੁੰਚ ਜਾ ਬਿਲਕੁਲ ਲੱਗਿਆ ਹਸਪਤਲ ਨੂੰ ਹੂੰ ਪਲਾਉ ਉਹਨੇ ਮੁੰਡਿਆਂ ਦਾ ਉਹਨਾਂ ਨੇ ਦੱਸ ਦਿੱਤਾ ਵੀ ਦੇਖੀ ਅੱਜ ਇਹਨੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਮੈਂ ਬਸ ਬਾਰਡਰ ਤੇ ਆ ਮੁੰਡੇ ਵੀ ਚੰਗੇ ਉਹਨਾਂ ਦੀ ਮਸੀਕੋ ਮੋੜ ਗਿਆ ਵਾ ਕਿ ਹੋ ਸਕਦਾ ਕਿ ਕੈਂਪ ਚ ਫੜਿਆ ਗਿਆ ਜਾਂ ਕੀ ਹੋ ਗਿਆ ਵੀ ਜਾਂ ਫੋਨ ਨਹੀਂ ਲੱਗਦਾ ਜਾਂ ਨਹੀਂ ਆਉਂਦਿਆ ਹੂੰ ਪਹਿਲਾਂ ਕਹ ਦੀ ਆਈ ਹਾਰ ਰੋਡ ਦੀ ਪ੍ਰੋਬਲਮ ਨਹੀਂ ਕੋਈ ਗੱਲ ਹੀ ਨਹੀਂ ਠੀਕ ਠਾਕ ਅੱਛਾ ਮੇਰ ਤੋਂ ਕਿਤੇ ਜਵਾਨ ਸੀ ਹਾਂ ਅੱਜ ਇੱਕ ਦਿਨ ਪਹਿਲਾਂ ਮੇਰੇ ਨਾਲ ਗੱਲ ਹੋਈ ਆ ਪਤੰਗਾਂ ਵੀ ਆਇਆ ਸੀ ਉਹ ਕਿ ਚਿੱਟੀ ਦੇ ਗਈ ਨਾ ਨਹੀਂ ਹੂੰ ਹੂੰ ਤੇ ਇੱਕ ਉਹਦੇ ਹੀ ਪਹਿਣੇ ਵਧੀਆ ਮੇਰੇ ਨਾਲ ਗੱਲ ਹੋਈ ਆ ਕਹਿੰਦਾ ਤੁਸੀਂ ਆ ਜਾ ਦਿਲੀ ਦੇ ਪਿੰਡ ਵਾਲਾ ਬਾੜੀ ਕਹਿੰਦਾ ਤੁਸੀਂ ਕੀ ਕਰਦੇ ਹੋ ਕਿ ਐ ਇੱਕ ਜਿੰਦਗਾ ਤੇ ਜਾ ਕੇ ਫਲੇਮ ਜਿਵੇਂ ਆਈ ਤੁਸੀਂ ਗਿਆ ਕਰਦੇ ਹੂੰ ਕੋਈ ਬੱਜਾ ਉਹ ਵੀ ਆ ਕੇ ਮੇਰੇ ਕੋਲ ਹੀ ਕੀ ਦੀ ਇਹਨਾਂ ਦਾ ਉਹਦਾ ਬਾਹਰ ਹੂੰ ਹੂੰ ਅਨੀ ਬਹੁਤ ਮਾੜੀ ਗੱਲ ਹੋਈ ਉਹ ਤੇ ਬੜਾ ਨਿਰਾਸ਼ਾ ਮਹਿਸੂਸ ਹੋ ਰਿਹਾ ਹੂੰ ਸਰ ਜੀ ਜਿਵੇਂ 10 ਵਜੇ ਪਹੁੰਚ ਲਿਆ ਸੀ ਆਪਣੇ ਮਿਲੋ ਨਹੀਂ ਘਟੇ ਮਾਦਾ ਲੱਗੇ ਰਹਿ ਜਾਂਦਾ ਚਾਰ ਪੰਜ ਦਿਨ ਦਾ ਲੱਗੇਗਾ ਹੂੰ ਆਹ ਤੇ ਕਾੜੀ ਨੂੰ ਬਾਈ ਨੂੰ ਹੂੰ ਇਹ ਇੱਥੇ ਸ਼ਾਮਾਂ ਦੇ ਤੇ ਸ਼ਾਮੇ 5-6 ਵਜੇ ਦਾ ਟਿਕਰੀ ਤੋਂ ਆਪਣਾ ਕਪੜਾ ਜੁਲਾਰ ਤੇ ਬਾਕੀ ਜਿਹੜੇ ਨਿਕਲ ਗਾ ਉਹ ਵੈਸੇ ਜਿਹਾ 4 ਦਿਨ ਦਾ ਹੂੰ ਕੀ ਲਈ ਟਾਈਮ ਦੀ ਹੈ ਹੂੰ ਹੂੰ ਫੋਟੋ ਆਪ ਤੇ ਬਾਈਆਂ ਮੇਰੇ ਪੱਤੋਂ ਬਾਜੀ ਨੂੰ ਆਈ ਰਿਪੋਰਟ ਵਿੱਚ ਵਾਤੇ ਹੋ ਪੈਣ ਨਾਲ ਆ ਪੈਰ ਦੀ ਫੋਟੋ ਪਾਈ ਉਹ ਪੈਰ ਦੇ ਨਾਲ ਉੱਡ ਗਿਆ ਉਹ ਕਹਿੰਦਾ ਤੋਰਿਆ ਬਣਾ ਹੂੰ ਕਿ ਨਾ 25 ਘੰਟੇ ਤੁਰ ਕੇ ਗਏ ਹੂੰ ਉਹਨੇ ਕਿਹਾ ਹੈ ਕਿ ਜਾਇਜ਼ ਫਰੰਗ ਦੇ ਕਰਕੇ ਆ ਪ੍ਰਾਪਤ ਹੈ ਹੂੰ ਹੂੰ ਤੇ ਇਹ ਮੜੇ ਜਾਇਜ਼ ਮੇ ਲੋ ਯਾਦ ਗੋ ਪੇਮੈਂਟ ਪਹਿਲਾਂ ਲੀ ਲਈ ਸਾਡੀ ਪੇਮੈਂਟ ਸਾਡੀ ਲੀ ਲਈ ਹੂੰ ਪਤਾ ਕਿੰਨਾ ਲਗਾ ਇਹਦੀ ਪਤਾ ਲਗਾ ਕਿੰਨੀ ਲੀ ਲਈ ਪੇਮੈਂਟ ਅਗਰੀਮੈਂਟ 12 ਕੇ 20 ਲੱਖ ਜਿਹੇ ਅੱਗੋਂ ਗੱਲ ਹੋਈ ਆ ਅੱਛਾ ਹਾਂਜੀ ਹੂੰ ਇਹਨੇ پیسے ਸੀਗੇ ਇਹ ਦੇਖੋ ਪੈਸੇ ਇਦਾਂ ਵਿਆਜੀ ਚੁਕ ਚੁਕ ਕੇ ਕੋਈ ਕੀ ਘਰ ਬਣਾਉ ਕੋਈ ਕੀ ਬਣਿਓ ਹੂੰ 6 ਲੱਖ ਦਾ ਲੋਨ ਮੈਂ ਬੈਂਕ ਤੋਂ ਲੈ ਕੇ ਵੀ ਤਬਾਹ ਪਾਇਆ ਪਹਿਲਾਂ ਹੂੰ ਬੈਂਕੀ ਜੋ ਸਰਵਿਸ ਕਰਕੇ ਆਇਆ ਸੀਗਾ ਮੈਂ ਪੈਨਸ਼ਨ ਤੇ ਲੋਨ ਲੈ ਕੇ 6 ਲੱਖ ਰੁਪਏ ਉਹ ਪਾਇਆ ਸੀ ਹੂੰ ਟੋਟਲ ਲੱਗੇ 35 ਲੱਖ ਤੇ ਲੱਗੇ ਗਿਆ ਹਾਂਜੀ 16 ਲੱਖ 4 ਲੱਖ ਰੁਪਏ ਹਾਂ ਸਾਢੇ 16 ਲੱਖ ਰੁਪਏ ਕਿ ਉਹਦੇ ਇੱਕ ਨੂੰ ਭਰਿਆ ਹਾਂ ਪਹਿਲਾ ਜਿਹੜਾ ਕੋ ਚੰਡੀਗੜ੍ਹ ਦਾ ਜਿਹੜਾ ਚੰਡੀਗੜ੍ਹ ਵਾਲੇ ਜਿੱਥੋਂ ਦੀ ਗੱਲ ਨੇ ਗੱਲ ਕੀਤੀ ਉਥੋਂ ਅੱਗੋਂ ਫਿਰ ਜਿਹੜਾ ਕੀਤਾ ਉਹ ਵੱਖਰਾ ਹਾਂ 20 ਲੱਖ ਉਹਦੇ ਰਹੇਗਾ ਕੋ ਟੋਰਾ ਮੰਨ ਲਓ ਕਿੰਨਾ ਸਾਢੇ 18 ਪਹਿਲਾਂ ਦਿੱਤਾ ਹਾਂ ਹਾਂ 36 ਸੈਂਟੀ ਰੱਖੀ ਗਈ ਸੀ ਪਹਿਲੇ ਚੁੱਕਾ ਹੀ ਜਾਂ ਪਹਿਲਾਂ ਹਾਂ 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 ਇਹ ਪਹਿਲਾਂ ਉਹਨਾਂ ਲਈ ਮੈਂ ਆਪਣਾ ਹਾਂ ਜਿਹਨੇ ਗਔਟ ਨੂੰ ਲੈ ਕੇ ਦਿੱਤੀ ਇਹਦੇ ਮੰਦਾ ਚਾਹੀ ਇਹ ਹੋਈਗਾ ਮੈਂ ਜਿੱਥੇ ਉੱਥੇ ਅਸੀਂ ਤਾਂ ਬੜਾ ਇੱਥੇ ਜ਼ੋਰ ਲਾਇਆ ਵੀ ਚਲੋ ਇੱਥੇ ਕੋਈ ਕਾਰੋਬਾਰੀ ਕਿਹਾ ਆਪਣਾ ਖੋਲ ਲਾ ਬਥੇਰੇ ਤੋਂ ਥੱਕੇ ਖਾਲੇ ਉਹਨੂੰ ਇੱਥੇ ਦੋਵੇਂ ਭਰਾ ਆ ਗਏ ਮੈਂ ਵੀ ਆ ਗਿਆ ਟੈਂਸ਼ਨ ਆ ਗਿਆ ਤੇ ਚੱਲ ਇੱਥੇ ਕਾਰੋਬਾਰ ਆਪਣਾ ਖੋਲ ਲੈਣਾ ਪਰ ਕੋਈ ਜੇ ਸੀ ਵੀ ਨਹੀਂ ਮੈਂ ਜਾਣਾ ਇੱਥੇ ਹੂੰ ਬਸ ਜਿਹਦੀ ਕੰਮ ਖਰਾਬ ਹੋ ਜੇ ਬੰਦਿਆ ਤੇ ਬੰਚ ਬੈ ਗਿਆ ਕਿ ਉੱਥੇ ਪਤਾ ਨਹੀਂ ਆ ਕਿੰਨੇ ਪੈਸੇ ਆ ਕਿੰਨੀ ਗੱਲ ਹੈ ਤੇ ਉੱਥੇ ਵੀ ਮਿਹਨਤੀ ਆ ਬੜੀ ਨੇ ਪਾ ਦ ਇੱਥੇ ਆਪਣੇ ਦਿਮਾਗਾ ਚ ਬਹਿ ਜਾਂਦਾ ਵੀ ਉੱਥੇ ਪਤਾ ਨਹੀਂ ਕਿੰਨਾ ਜਾ ਕੇ ਕਿੰਨਾ ਜੇ ਆਪਣੇ ਆਪ ਨੂੰ ਕੰਮ ਲਾ ਲਵੇ ਹਾਂ ਉਹ ਹੂੰ ਸਾਰੇ ਇੱਥੇ ਕਿੰਨੇ ਚਿਰ ਰਹਿ ਕੇ ਆਇਆ ਚਾਰ ਸਾਲ ਇੰਗਲੈਂਡ ਵੀ ਲਾਇਆ ਚਾਰ ਚ ਸਾਲ ਨੂੰ ਹੂੰ ਚਲੇ ਰਿਹਾ ਪਿੰਨਾ ਸ਼ਿਪਾਂ ਹੀ ਬੜਾ ਟਾਈਮ ਲਾਇਆ ਹਾਂ ਬੰਬਈ ਬੰਬਈ ਰਿਆ ਮਰਤਬ ਨਹੀਂ ਵੀ ਸ਼ਿਪੇ ਦੇ ਰਹਿ ਗਿਆ ਹਾਂ ਸਟ੍ਰਗਲ ਤਾਂ ਬਹੁਤ ਜਿਆਦਾ ਮਤਲਬ ਕੀਤਾ ਵੀ ਚਲੋ ਵੇਰਵਾ ਰਚ ਕੀ ਇਹਦਾ ਹੂੰ ਆਜ ਵਿੱਚ ਕੀ ਨਾਮ ਹੈ ਤੇ ਕੀ ਗੱਲਬਾਤ ਕਰਦਾ ਵੀਰ ਜੀ ਮੇਰਾ ਨਾਮ ਸਤਾਰਾ ਸਿੰਘ ਆ ਮੇਰਾ ਛੋਟਾ ਬ੍ਰਦਰ ਗੁਰਪ੍ਰੀਤ ਸਿੰਘ ਜੋ ਕਿ ਪਹਿਲਾਂ ਇੰਗਲੈਂਡ ਦੇ ਵਿੱਚ ਰਹਿੰਦਾ ਸੀ ਜੋ ਉਸ ਤੋਂ ਬਾਅਦ ਚ ਵਾਪਸ ਆ ਗਿਆ ਇੱਥੇ ਜਿੱਥੋਂ ਅਮਰੀਕਾ ਜਾਣ ਦੇ ਇਹੋ ਇੱਕੋ ਦੇ ਮਨ ਦੇ ਵਿੱਚ ਸੀ ਕਿ ਮੈਂ ਅਮਰੀਕਾ ਜਾਣਾ ਅਮਰੀਕਾ ਜਾਣਾ ਅਮਰੀਕਾ ਜਾਣ ਵਾਸਤੇ ਨੇ ਪਹਿਲਾਂ ਚੰਡੀਗੜ੍ਹ ਦੇ ਏਜੰਟਾਂ ਨਾਲ ਗੱਲ ਕੀਤੀ ਸੀ 16 ਲੱਖ ਰੁਪਏ ਉਹਨਾਂ ਨੂੰ ਦਿੱਤਾ ਉਹਨਾਂ ਨੇ ਗਿਆਨਾਂ ਤੱਕ ਪਹੁੰਚਾਇਆ ਅਗੋਂ ਕੋਈ ਮਾਮੰਦਰਾ ਦਾ ਕੋਈ ਪਾਕਿਸਤਾਨੀ ਏਜੰਟ ਸੀਗਾ ਉਹਦੇ ਨਾਲ ਉਹਦੀ ਸੰਪਰਕ ਹੋਇਆ ਉਸ ਦੇ ਨਾਲ ਜੋ ਕੇ ਗੱਲ ਹੋਈ ਉਹਨੂੰ ਵੀ ਪੇਮੈਂਟ ਪੂਰੀ ਦੀ ਪੂਰੀ ਉਸ ਏਜੰਟ ਨੂੰ ਵੀ ਕਰ ਦਿੱਤੀ ਗਈ ਆ ਪਰ ਰਸਤੇ ਦੇ ਵਿੱਚ ਹੀ ਅਟੈਕ ਆਉਣ ਕਰਕੇ ਸਾਡੇ ਬ੍ਰਦਰ ਦੀ ਡੈਥ ਹੋ ਗਈ ਆ ਕਿਸ ਜਗ੍ਹਾ ਆ ਯਾਰ ਕਿੱਥਾ ਪਤਾ ਲੱਗਾ ਤੁਹਾਨੂੰ ਗੁਆਟਮਾਲਾ ਜਾ ਕੇ ਉਹਦੀ ਡੈਥ ਹੋਈ ਆ ਉਹ ਕੋਈ ਮੁੰਡੇ ਕਿਸੇ ਏਜੰਟ ਦੇ ਸੀਗੇ ਜਿਹੜੇ ਹੋਰ ਏਜੰਟ ਦੇ ਰਾਤ ਇਹ ਮਤਲਬ ਇੱਕ ਹੋਟਲ ਦੇ ਵਿੱਚ ਇਕੱਠੇ ਰੁਕੇ ਸੀਗੇ ਉਨੇ ਨਾਲ ਰਾਤ ਕੱਟੀ ਆ ਉਹਨਦੇ ਵੀ ਕੋਈ ਪ੍ਰੋਬਲਮ ਨਹੀਂ ਕੋਈ ਉਹੋ ਜੀ ਗੱਲਬਾਤ ਨਹੀਂ ਸੀ ਵੀ ਸਾਡੇ ਨਾਲ ਤੀਜੀ ਮੰਜ਼ਿਲ ਤੋਂ ਆਪਣਾ ਬੈਗ ਚੁੱਕ ਕੇ ਥੱਲੇ ਉਤਰਿਆ ਗੱਡੀ 'ਚ ਬੈਠ ਗਿਆ ਵਾ ਗੱਡੀ 'ਚ ਬੈਨਦਾ ਸਾਰੀ ਅੰਦਾਜ਼ੀ ਸਾਡੀ ਪ੍ਰੋਬਲਮ ਹੋਈ ਆ ਇਹੋ ਹੀ ਆਖਿਆ ਵੀ ਮੈਨੂੰ ਸਾਡੀ ਪ੍ਰੋਬਲਮ ਹੈ 5-7 ਮਿੰਟਾਂ ਦੇ ਵਿੱਚ ਹੀ ਕਹਿੰਦੇ ਵੀ ਹੱਥਾ ਕਿਨ ਨਿਕਲ ਗਿਆ ਵਾ ਸੋਰ ਕੁਛ ਨਹੀਂ ਇਹਨਾਂ ਤੋਂ ਮੈਂ ਪਹਿਲਾਂ ਗਿਆ ਕਿੰਨੇ ਪੈਸੇ ਲੱਗੇ ਇਹ ਤੋਂ ਤਕਰੀਬਨ 3 ਮਹੀਨੇ ਪਹਿਲਾਂ ਗਿਆ ਵਾ 37-38 ਲੱਖ ਰੁਪਇਆ ਜਿਹੜਾ ਅਸੀਂ ਲਾ ਚੁੱਕੇ ਆ ਪ੍ਰਸ਼ਾਸਨ ਤੋਂ ਵੀ ਅੰਦਰ ਪ੍ਰਸ਼ਾਸਨ ਤੋਂ ਇਹ ਹੀ ਮੰਗਿਆ ਗਿਆ ਸਾਨੂੰ ਸਾਡੇ ਭਰਾ ਦੀ লাশ ਜਿਹੜੀ ਆ ਉਹ ਸਾਨੂੰ ਮਿਲ ਜਵੇ ਅਸੀਂ ਆਪਣੇ ਹੱਥੀ ਉਹਦੇ ਜਿਹੜੇ ਅੰਤਮ ਰਸਮੀ ਰਵਾਜ ਉਹ ਕਰ ਸਕੀ ਸਾਡੀ ਇਹੋ ਹੀ ਮੰਗ ਹੈ ਕਿੰਨੇ ਭੈਣ ਭਰਾ ਅਸੀਂ ਅੱਜ ਪੈਣ ਭਰਾਵਾਂ ਛੇ ਪੈਣਾ ਲਈ ਦੋ ਭਰਾ ਸੀ ਬਹੁਤ ਕਮ